ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੀ ਆਲ ਓਵਰ ਰਾਜਾਸਾਂਸੀ ਦੇ ਵਿੱਚ ਵੀਹ ਪ੍ਰੋਗਰਾਮਸ ਹੋਏ ਹੈ ਔਰ ਸਾਡੇ ਵੀਹ ਹੀ ਬਲਾਕ ਕੋਆਰਡੀਨੇਟਰਸ ਨੇ ਹਰ ਇੱਕ ਪਿੰਡ ਦੇ ਵਿੱਚ ਕੀਤਾ ਹੈ। ਔਰ ਜਿਹਦੇ ਵਿੱਚ ਸਭ ਤੋਂ ਪਹਿਲਾਂ ਮੈਂ ਅ, ਪਿੰਡ ਦੇ ਪ੍ਰੋਗਰਾਮ 'ਚ ਜਿੱਥੇ ਮੈਂ ਖੁਦ ਦੀ ਇਨਵੋਲਵਮੈਂਟ ਵੀ ਰੱਖੀ ਸੀਗੀ, ਮੈਂ ਗਈ ਸੀਗੀ ਜੀ ਭਿੱਟੇਵੱਢ ਗਈ ਸੀਗੀ ਔਰ ਫਿਰ ਉਸ ਤੋਂ ਬਾਅਦ ਮੈਂ ਅ, ਚੈਨਪੁਰ ਗਈ ਹਾਂ, ਫਿਰ ਹੁਣ ਇੱਥੇ ਰਾਣੇਵਾਲੀ ਆਈ ਹਾਂ। ਸੋ ਬੇਸਿਕਲੀ ਜਿੱਥੇ ਜਿੱਥੇ ਵੀ ਅ, ਮੈਨੂੰ ਲੱਗਦਾ ਹੈ ਕਿ ਜਾਣਾ ਚਾਹੀਦਾ ਹੈ, ਉੱਥੇ ਜਾਂਦੇ ਹਾਂ। ਨਾਲ ਮੇਰੇ ਨਾਲ ਐਸਐਚਓ ਸਾਹਿਬ ਵੀ ਹੈ, ਸਰਪੰਚ ਸਾਹਿਬ ਵੀ ਹੈ, ਪਿੰਡ ਦੀ ਸਾਰੇ ਮੋਤਬਰ ਬੰਦੇ ਨੇ, ਸੈਕਟਰੀ ਸਾਹਿਬ ਹੈ, each and everybody is involved ਸਾਡੇ ਇਸ ਪ੍ਰੋਗਰਾਮਸ ਦੇ ਵਿੱਚ। ਇਹ ਸਾਡਾ ਇੱਕ ਅਵੇਅਰਨੈਸ ਕੈਂਪੇਨ ਹੈ ਜਿਹੜਾ ਕਿ ਪਿੰਡਾਂ ਦੇ ਪਹਿਰੇਦਾਰ ਪਾਰਟ ਟੂ ਚੱਲਿਆ ਹੈ। ਪਹਿਲਾ ਪਾਰਟ ਵੀ ਤੁਸੀਂ ਦੇਖਿਆ ਸੀਗਾ ਕਿ ਹਰ ਇੱਕ ਪਿੰਡ ਦੇ ਵਿੱਚ ਅ, ਨਸ਼ਿਆਂ ਨੂੰ ਜਾਗਰੂਕ, ਨਸ਼ਿਆਂ ਦੇ ਖਿਲਾਫ ਜਿਹੜੀ ਜਾਗਰੂਕ ਮੁਹਿੰਮ ਚੱਲੀ ਸੀਗੀ ਐਂਡ ਪਿੰਡਾਂ ਦੇ ਵਿੱਚ ਪ੍ਰੋਗਰਾਮਸ ਹੋਏ ਸੀਗੇ ਤੇ ਅਸੀਂ ਕੀਤੇ ਸੀਗੇ। ਔਰ ਅੱਜ ਦਾ ਜਿਹੜਾ ਸਾਡਾ ਏਜੰਡਾ ਸੀਗਾ ਕਿ ਅਸੀਂ ਪਿੰਡ ਦੇ ਵਿੱਚ ਯਾਤਰਾ ਕਰੀਏ, ਇੱਕ ਸਾਡਾ ਨਸ਼ਿਆਂ ਦੇ ਉੱਤੇ ਇੱਕ Song ਬਣਿਆ ਸੀਗਾ, ਉਹਨੂੰ ਪਲੇ ਕਰੀਏ, ਸਾਡੇ ਪਲੇ ਕਾਰਡ ਸੀਗੇ। ਇੱਕ ਕੈਂਪੇਨ ਹੀ ਹੈ ਜਿਹੜਾ ਕਿ ਆਪਾਂ ਨੂੰ ਚਲਾਉਣਾ ਚਾਹੀਦਾ ਹੈ। ਜਿਵੇਂ ਅਸੀਂ ਕਿਸਾਨ ਅੰਦੋਲਨ ਦੇ ਵਿੱਚ ਇੱਕ ਕੈਂਪੇਨ ਚਲਾਇਆ ਸੀਗਾ ਨਸ਼ਿਆਂ ਅ, ਬਿੱਲਾਂ ਦੇ ਖਿਲਾਫ, ਇਸੇ ਤਰੀਕੇ ਦੇ ਨਾਲ ਹੌਲੀ ਹੌਲੀ ਕਰਦਿਆਂ ਕਰਦਿਆਂ ਇਹ ਜਿਹੜਾ ਯੁੱਧ ਹੈ ਨਸ਼ਿਆਂ ਦੇ ਖਿਲਾਫ, ਸੀਐਮ ਸਾਹਿਬ ਕਹਿੰਦੇ ਹੁੰਦੇ ਆ ਕਿ ਇਹ ਜਿਹੜੀ ਲੜਾਈ ਅਸੀਂ ਸ਼ੁਰੂ ਕੀਤੀ ਹੈ, ਜਿਹੜੇ ਸਾਡੇ ਵੀਡੀਸੀ ਮੈਂਬਰਸ ਹੈ, ਡਬਲਯੂਡੀਸੀ ਮੈਂਬਰਸ ਹੈ, ਇਹ ਸਾਰੀ ਸਾਡੀ ਆਰਮੀ ਹੈ ਇਹ ਯੁੱਧ ਦੇ ਵਿੱਚ, ਜਿਨ੍ਹਾਂ ਨੇ ਪਾਰਟਿਸਿਪੇਟ ਕਰਨਾ ਹੈ ਨਸ਼ਿਆਂ ਦੇ ਖਿਲਾਫ, ਸਾਡੀ ਆਉਣ ਵਾਲੀ ਪੀੜ੍ਹੀ ਨੂੰ ਉਹਨਾਂ ਨੇ ਅ, ਇਸ ਨਸ਼ਿਆਂ ਦੇ ਕੋਹੜ ਦੇ ਵਿੱਚੋਂ ਬਚਾਉਣਾ ਹੈ। ਸੋ ਇਹ ਇੱਕ ਅਵੇਅਰਨੈਸ ਹੈ। ਜਿਵੇਂ ਆਪ ਦੇਖੋ, ਛੋਟੀ ਬੱਚੀ ਨੇ ਇਹ ਬੋਰਡ ਫੜਿਆ ਹੋਇਆ ਹੈ। ਇਸੇ ਤਰੀਕੇ ਦੇ ਨਾਲ ਛੋਟੇ ਬੱਚਿਆਂ ਦੀ ਮਾਨਸਿਕਤਾ ਤੱਕ ਉਹ ਗੱਲ ਪਹੁੰਚਦੀ ਹੈ ਵੀ ਇਹ ਚੀਜ਼ ਸਹੀ ਨਹੀਂ ਹੈਗੀ। ਇਹ ਜ਼ਰੂਰੀ ਹੈ ਕਿ ਇਹ ਇਹ ਜਿਹੇ ਜਿਹੜੇ ਅਵੇਅਰਨੈਸ ਕੈਂਪੇਨਸ ਹੈ, ਇਹ ਪਿੰਡਾਂ 'ਚ, ਸਕੂਲਾਂ 'ਚ, ਗਲੀਆਂ 'ਚ, ਸਾਰੇ ਕਿਤੇ ਚੱਲਣੇ ਚਾਹੀਦੇ ਹੈ। ਜਿਹੋ ਜਿਹੀ ਸੰਗਤ ਹੁੰਦੀ ਹੈ, ਉਹੋ ਜਿਹਾ ਹੀ ਬੱਚਾ ਬਣਦਾ ਹੈ। ਸੋ ਜੇ ਆਪਾਂ ਪਿੰਡਾਂ ਦੇ ਵਿੱਚ ਗਵਰਨਮੈਂਟ ਇਹੋ ਜਿਹੇ ਕੈਂਪੇਨਸ ਚਲਾਉਂਦੀ ਰਹੂਗੀ ਤੇ ਬੱਚਿਆਂ ਨੂੰ ਪਤਾ ਹੋਊਗਾ ਕਿ ਇਹ ਮਾੜੀ ਚੀਜ਼ ਹੈ, ਅਸੀਂ ਇਹਦੇ ਲਾਗੇ ਨਹੀਂ ਜਾਣਾ। ਬਹੁਤ ਸਾਰੀਆਂ ਮਾਵਾਂ ਦੇ ਜਵਾਨ ਪੁੱਤ ਜਿਹੜੇ ਹੈ, ਉਹ ਨਸ਼ਿਆਂ ਦੇ ਟੀਕੇ ਲਾ ਕੇ ਮਰ ਜਾਂਦੇ ਹੈ। ਸਾਡੇ ਦਿਲ ਦੇ ਵਿੱਚ ਦੁੱਖ ਹੈ, ਤਕਲੀਫ ਹੈ। ਅਸੀਂ ਚਾਹੁੰਦੇ ਹਾਂ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਬਣਾਈਏ ਔਰ ਪੰਜਾਬ ਨੂੰ ਇਸ ਕੋਹੜ ਚੋਂ ਕੱਢੀਏ। ਸੋ ਅਸੀਂ ਇਹ ਕੋਸ਼ਿਸ਼ ਹੈ ਸਾਡੀ ਅਵੇਅਰਨੈਸ ਚਲਾਉਣ ਦੀ ਔਰ ਅਸੀਂ ਸਕੂਲਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਹੁਣ ਯੂਨੀਵਰਸਿਟੀ ਕਾਲਜਸ ਦੇ ਵਿੱਚ ਵੀ ਇਹ ਕੈਂਪੇਨ ਜੀ ਚਲਾਵਾਂਗੇ।
ਜਿਸ ਤਰ੍ਹਾਂ ਗੱਲ ਕੀਤੀ ਤੁਸੀਂ, ਬਹੁਤ ਸਾਰੇ ਘਰਾਂ ਦੇ ਵਿੱਚ ਗਏ, ਔਰਤਾਂ ਦੇ ਨਾਲ ਗੱਲਬਾਤ ਵੀ ਕੀਤੀ, ਉਹਨਾਂ ਨੂੰ ਵੀ ਜਾਗਰੂਕ ਕੀਤਾ। ਲੱਗਦਾ ਹੈ ਕਿ ਇੱਕ ਔਰਤ ਨੂੰ ਸਮਝਾਉਣਾ ਬਹੁਤ ਜ਼ਰੂਰੀ ਹੈ। ਔਰਤ ਜੇ ਘਰ ਚਲਾ ਸਕਦੀ ਆ, ਦੇਸ਼ ਚਲਾ ਸਕਦੀ ਆ, ਫਿਰ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਘਰ ਨੂੰ, ਹਰ ਬੰਦੇ ਨੂੰ ਸਮਝਾ ਸਕਦੀ ਹੈ ਜੀ।
ਬਿਲਕੁਲ ਜੀ, ਔਰਤ ਤੇ ਅ, ਵੇਖੋ, ਨੌਂ ਮਹੀਨੇ ਪੇਟ ਦੇ ਵਿੱਚ ਬੱਚੇ ਨੂੰ ਰੱਖਣਾ, ਫਿਰ ਛੋਟੇ ਤੋਂ ਹੋ ਕੇ ਵੱਡੇ ਤੱਕ ਪਾਲਣਾ, ਉਸ ਮਾਂ ਦੇ ਉੱਤੇ ਕੀ ਬੀਤਦੀ ਹੈ ਜਦੋਂ ਉਹਦਾ ਬੱਚਾ ਜਦੋਂ ਸੁੱਖ ਲੈਣ ਦਾ ਟਾਈਮ ਆਉਂਦਾ, ਉਦੋਂ ਇੱਕ ਨਸ਼ੇ ਦੇ ਟੀਕੇ ਲਾਉਣਾ ਸ਼ੁਰੂ ਕਰ ਦਿੰਦਾ ਹੈ। ਬਹੁਤ ਔਖਾ ਹੈ ਸਾਰੀਆਂ ਚੀਜ਼ਾਂ ਵੇਖਣੀਆਂ। ਮੈਂ ਅ, ਬਹੁਤ ਸਾਰੀਆਂ ਮਾਵਾਂ ਮੇਰੇ ਨਾਲ ਗਲੇ ਲੱਗਦੀਆਂ, ਰੋਂਦੀਆਂ ਹੋਈਆਂ ਦੇਖੀਆਂ ਨੇ।
ਪਤਾ ਰਾਤ ਨੂੰ ਤੁਹਾਨੂੰ ਨੀਂਦ ਨਹੀਂ ਆਉਂਦੀ ਜਾ ਕੇ ਜਦੋਂ ਤੁਸੀਂ ਇਹ ਸਭ ਕੁਝ ਵੇਖਦੇ ਹੋ, ਬਹੁਤ ਔਖਾ ਹੈ ਸਾਰਾ ਕੁਝ ਸਹਿਣਾ। ਸੋ ਸਾਡੀ ਇਹ ਕੋਸ਼ਿਸ਼ ਹੈ ਕਿ ਅਸੀਂ ਪਿੰਡਾਂ ਪਿੰਡਾਂ ਦੇ ਵਿੱਚ ਇਹ ਕੈਂਪੇਨ ਚਲਾਈਏ, ਅਵੇਅਰਨੈਸ ਚਲਾਈਏ ਕਿ ਆਪਣੇ ਬੱਚੇ ਜਿਹੜੇ ਹੈ, ਆਪਣੀ ਨੌਜਵਾਨ ਪੀੜ੍ਹੀ ਹੈ, ਆ ਇਸ ਕੋਹੜ ਦੇ ਵਿੱਚ ਨਾ ਫਸੇ।
ਲਗਭਗ ਚਾਰ ਸਾਲ ਦੇ ਵਿੱਚ ਸਰਕਾਰ ਕਿੰਨੀ ਕੁ ਕਾਮਯਾਬ ਹੋਈ ਹੈ ਨਸ਼ੇ ਨੂੰ ਰੋਕਥਾਮ ਕਰਨ ਤੇ?
ਵੇਖੋ ਜੀ, ਅਵੇਅਰਨੈਸ ਦੇਖੋ, ਪਿੰਡਾਂ ਪਿੰਡਾਂ ਦੇ ਵਿੱਚ ਅਵੇਅਰਨੈਸ ਜਾਰੀ ਹੈ। ਯੁੱਧ ਨਸ਼ਿਆਂ ਦੇ ਵਿਰੁੱਧ ਚੱਲਿਆ ਹੈ, ਪਹਿਲੋਂ ਡਿਸਟ੍ਰਿਕਟ ਤੋਂ ਲੈ ਕੇ, ਅਸੈਂਬਲੀ ਤੋਂ ਲੈ ਕੇ, ਹੁਣ ਅੱਜ ਅਸੀਂ ਵੀਡੀਸੀਜ਼ ਤੱਕ ਪਹੁੰਚ ਚੁੱਕੇ ਹਾਂ। ਇਸ ਤੋਂ ਬਾਅਦ ਸਰਕਾਰ ਨੇ ਇੱਕ ਐਪ ਲਾਂਚ ਕੀਤੀ ਹੈ ਜਿਹੜੀ ਕਿ ਸਾਡੇ ਵੀਡੀਸੀ ਮੈਂਬਰਸ ਦੇ ਫੋਨ ਦੇ ਵਿੱਚ ਹੋਊਗੀ, ਜਿਹਦੇ ਵਿੱਚ ਉਹ ਡਾਇਰੈਕਟ ਇਨਫੋਰਮੇਸ਼ਨ ਦੇ ਸਕਣਗੇ ਕਿ ਇਹ ਫਲਾਣਾ ਬੰਦਾ ਇਸ ਪਿੰਡ ਦੇ ਵਿੱਚ ਇਹ ਨਸ਼ਾ ਵੇਚਦਾ ਹੈ। ਠੀਕ ਹੈ ਜੀ, ਉਹ ਜਿਹੜੀ ਉਹਦੀ ਇਨਫੋਰਮੇਸ਼ਨ ਹੈ ਉਹ ਸਿੱਧੀ ਡੀਜੀਪੀ ਸੀਐਮ ਹਾਊਸ ਜਾਊਗੀ, ਜਿਹਦੇ ਵਿੱਚ ਉਹਦੀ ਜਿਹੜੀ ਖੁਦ ਦੀ ਬਾਰੇ ਨਹੀਂ ਦੱਸਿਆ ਜਾਊਗਾ ਕਿ ਉਹ ਕੌਣ ਬੰਦਾ ਹੈ, ਕਿਹਨੇ ਦਿੱਤੀ ਹੈ, ਉਹਦੀ ਜਿਹੜੀ ਆਇਡੈਂਟੀਟੀ ਉਹ ਰਿਵੀਲ ਨਹੀਂ ਕੀਤੀ ਜਾਊਗੀ। ਇਸ ਤੋਂ ਉੱਤੇ ਹੋਰ ਸਰਕਾਰ ਕੀ ਕਰੇ ਯਾਰ? ਸਰਕਾਰ ਤੇ ਆਪਣੇ ਵੱਲੋਂ ਬਹੁਤ ਕੁਝ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਜੇ ਮੈਂ ਕਹਾਂ ਕਿ ਕਿਸਾਨੀ ਬਿੱਲ ਜਿਹੜੇ ਸੀਗੇ ਕਿਸੇ ਇੱਕ ਬੰਦੇ ਨੇ ਮਾਫ ਕਰਵਾ ਲਏ ਸੀਗੇ, ਨਹੀਂ, ਉਹਦੇ ਵਿੱਚ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਆਪਾਂ ਸਾਰਿਆਂ ਨੂੰ ਇਕੱਠੇ ਜਾ ਕੇ ਕਰਾਉਣੇ ਪਏ ਸੀਗੇ। ਇਸੇ ਤਰੀਕੇ ਦੇ ਨਾਲ ਨਸ਼ਾ ਜਿਹੜਾ ਉਹ ਸਾਂਝਾ ਮੁੱਦਾ ਹੈ, ਇਹ ਕੋਈ ਇੱਕ ਪਾਰਟੀ ਦਾ ਮੁੱਦਾ ਨਹੀਂ ਹੈ। ਅੱਜ ਚਲੋ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਅਸੀਂ ਸੀਰੀਅਸਲੀ ਲੈ ਰਹੇ ਹਾਂ, ਅਸੀਂ ਚਾਹੁੰਦੇ ਹਾਂ ਕਿ ਇਹ ਖਤਮ ਹੋਣਾ ਚਾਹੀਦਾ ਹੈ। ਜੇ ਬਾਕੀ ਸਰਕਾਰਾਂ ਨੇ ਵੀ ਇੰਨੀ ਸੀਰੀਅਸਲੀ ਲਿਆ ਹੁੰਦਾ ਤੇ ਅੱਜ ਸ਼ਾਇਦ ਪਿੰਡਾਂ ਦੇ ਵਿੱਚ ਮਾਵਾਂ ਦੇ ਪੁੱਤ ਜਿਹੜੇ ਉਹ ਟੀਕਿਆਂ ਦੇ ਨਾਲ ਮਰ ਨਾ ਰਹੇ ਹੁੰਦੇ।
ਤੁਸੀਂ ਉਸ ਹਲਕੇ ਦੇ ਇੰਚਾਰਜ ਹੋ ਜਿਹੜਾ ਬਿਲਕੁਲ ਬਾਰਡਰ ਦੇ ਨਾਲ ਲੱਗਦਾ ਤੇ ਖਾਸ ਕਰਕੇ ਗਵਾਂਢੀ ਦੇਸ਼ ਵੱਲੋਂ ਵੀ ਜਿਹੜਾ ਇੱਥੇ ਨਸ਼ਾ ਪਹੁੰਚਾਇਆ ਜਾਂਦਾ, ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ? ਲੱਗਦਾ ਕਿ ਇਹ ਜਿਹੜਾ ਮਾਰਚ ਆ ਬਾਰਡਰ ਦੇ ਪਿੰਡਾਂ 'ਚ ਕੱਢਣਾ ਬਹੁਤ ਜ਼ਰੂਰੀ ਹੈ ਜੀ?
ਬਿਲਕੁਲ ਜੀ, ਆਲ ਓਵਰ ਹਲਕਾ, ਪੂਰੇ ਰਾਜਸਥਾਨ ਹਲਕੇ ਦੇ ਵਿੱਚ ਇਹ ਮਾਰਚ ਕੱਢਿਆ ਜਾ ਰਿਹਾ। ਇਹ ਕੋਈ ਇਹ ਨਹੀਂ ਹੈ ਕਿ ਇਕੱਲੇ ਬਾਰਡਰ ਦੇ ਪਿੰਡਾਂ ਦੇ ਵਿੱਚ ਹੀ ਹੈ ਜਾਂ ਫਿਰ ਰਾਜਸਥਾਨ ਦੇ ਕੁਝ ਪਿੰਡਾਂ ਦੇ ਵਿੱਚ ਹੀ ਹੈ। ਆਲ ਓਵਰ ਪੂਰੇ ਇੱਕ ਸੌ ਤਿੰਨ ਵਿਲੇਜਸ ਤੇ ਤੇਰਾਂ ਵਾਰਡਾਂ ਦੇ ਵਿੱਚ ਇਹ ਰੈਲੀ ਕੱਢੀ ਜਾ ਰਹੀ ਹੈ, ਆਲ ਓਵਰ ਪੰਜਾਬ ਕੱਢੀ ਜਾ ਰਹੀ ਹੈ, ਸੋ that ਕਿ ਅਸੀਂ ਨਸ਼ੇ ਦੇ ਖਿਲਾਫ ਜਿਹੜੀ ਹੈ ਇੱਕ ਜੰਗ ਚਾਲੂ ਕਰੀਏ, ਸੋ that ਲੋਕੀ ਬਾਹਰ ਨਿਕਲ ਕੇ ਆਉਣ ਕਿ ਸਾਡੇ ਬੱਚੇ ਜਿਹੜੇ ਉਹ ਨਸ਼ੇ ਦੇ ਕੋਹੜ ਤੋਂ ਬਚ ਸਕਣ।